ਅਸੀਂ ਤਾਂ ਐਂ ਕਰਾਂਗੇ ਯਾਰ, ਐਂ ਕਰਾਂਗੇ ਯਾਰ, ਜਾ ਵਗ ਜਾ, ਕਿੱਧਰ ਯਾਰ।
ਵਗ ਜਾ ਆਪਾਂ। ਗੁੱਲੀ ਡੰਡਾ?
ਹੂੰ।
ਨਹੀਂ ਯਾਰ, ਅੱਜ ਗੁੱਲੀ ਡੰਡਾ ਨਹੀਂ ਖੇਡਦੇ ਆਪਾਂ, ਅੱਜ ਬਾਂਦਰ ਕਿੱਲਾ ਖੇਡਾਂਗੇ ਆਪਾਂ। ਸੁਰਲੀ ਓਏ।
ਹਾਂ, ਆ ਜਾ।
ਕਿਵੇਂ ਆ ਓਏ?
ਠੀਕ ਹੈ। ਹੋਰ?
ਹੈਪੀ ਨਹੀਂ ਆਇਆ?
ਆਇਆ ਨਹੀਂ ਯਾਰ ਅੱਜ, ਮੈਂ ਵੀ ਉਡੀਕੀ ਜਾਂਦਾ ਉਹਨੂੰ।
ਆਉਂਦਾ ਹੀ ਹੋਊਗਾ। ਚੱਲ, ਅੱਜ ਕੀ ਖੇਡਾਂਗੇ ਓਏ?
ਅੱਜ ਗੁੱਲੀ ਡੰਡਾ ਖੇਡਦੇ ਆ।
ਗੁੱਲੀ ਡੰਡਾ?
ਹੂੰ।
ਨਹੀਂ ਯਾਰ, ਅੱਜ ਗੁੱਲੀ ਡੰਡਾ ਨਹੀਂ ਖੇਡਦੇ ਆਪਾਂ, ਅੱਜ ਬਾਂਦਰ ਕਿੱਲਾ ਖੇਡਾਂਗੇ ਆਪਾਂ।
ਹਾਂ, ਬਾਂਦਰ ਕਿੱਲਾ ਖੇਡਾਂਗੇ।
ਬਾਹਲਾ ਚਿਰ ਹੋ ਗਿਆ।
ਹੋਰ।
ਬਾਂਦਰ ਕਿੱਲਾ ਖੇਡਾਂਗੇ।
ਠੋਲੂ ਤੇ ਸੁਰਲੀ ਤਾਂ ਹੋ ਬੈਠੇ ਆ। ਚੱਲ ਅੱਜ ਖੇਡਾਂਗੇ ਜਾ ਕੇ ਕੁਛ ਨਾ ਕੁਛ। ਦੇਖਦੇ ਆ ਚੱਲ ਕੀ ਰਾਏ ਬਣਾਈ ਆ। ਠੋਲੂ ਓਏ।
ਸੁਰਲੀ, ਹੈਪੀ ਆ ਗਿਆ ਓਏ।
ਓਏ ਆ ਗਿਆ ਠੋਲੂ ਓਏ।
ਹਾਂ।
ਕਿਵੇਂ ਠੋਲੂ?
ਠੀਕ ਆ।
ਕਿਵੇਂ ਸੁਰਲੀ?
ਵਧੀਆ ਹੈਪੀ।
ਲੇਟ ਹੋ ਗਿਆ ਸੀ ਅੱਜ ਇੰਨਾ ਓਏ।
ਓ ਯਾਰ, ਮੈਂ ਕੰਮ ਕਰਨ ਲੱਗ ਗਿਆ ਸੀਗਾ ਘਰੇ, ਨੀਰਾ ਜਿਹਾ ਪਾਉਣ ਲੱਗ ਗਿਆ ਸੀਗਾ। ਤੇ ਕੀ ਰਾਏ ਬਣਾਈ ਖੇਡਣ ਦੀ?
ਬਾਂਦਰ ਕਿੱਲਾ ਖੇਡਾਂਗੇ ਅੱਜ।
ਠੋਲੂ, ਬਾਂਦਰ ਕਿੱਲਾ ਨਹੀਂ ਖੇਡਦੇ ਆਪਾਂ ਤਾਂ ਯਾਰ, ਗੁੱਲੀ ਡੰਡਾ ਖੇਡਾਂਗੇ।
ਓਏ ਹਾਂ ਹਾਂ, ਗੁੱਲੀ ਡੰਡਾ ਖੇਡਾਂਗੇ।
ਚੱਲ ਗੁੱਲੀ ਡੰਡਾ ਖੇਡ ਲੈ।
ਓ ਠੋਲੂ, ਆਪਾਂ ਖੇਡਾਂਗੇ ਗੁੱਲੀ ਡੰਡਾ ਯਾਰ, ਇਹਨੂੰ ਨਹੀਂ ਖਿਡਾਉਂਦੇਗੇ।
ਓ ਯਾਰ ਬਾਈ ਯਾਰ, ਤੁਸੀਂ ਮੇਰੇ ਨਾਲ ਐਂ ਕਰਦੇ ਹੁੰਦੇ ਆ।
ਅਸੀਂ ਤਾਂ ਐਂ ਕਰਾਂਗੇ ਯਾਰ।
ਕਰਾਂਗੇ।
ਐਂ ਕਰਾਂਗੇ ਯਾਰ, ਜਾ ਵਗ ਜਾ, ਕਿੱਧਰ ਯਾਰ।
ਵਗ ਜਾ, ਆਪਾਂ ਵੀ ਚੱਲੀਏ ਗੁੱਲੀ ਡੰਡਾ ਖੇਡਣ।
ਖੇਡਦੇ ਆ ਆਪਾਂ, ਮੇਰੀ ਵਧੀਆ ਹੋ ਗਿਆ ਯਾਰ, ਉਹ ਤੋਂ ਆਪਾਂ ਕੀ ਕਰਾਉਣਾ, ਆਪਾਂ ਦੋਨੇ ਜਣੇ ਖੇਡਾਂਗੇ ਯਾਰ।
ਤੂੰ ਗੁੱਸਾ ਨਾ ਕਰਦੀਂ।
ਉਹ ਕਰ ਤੂੰ ਕਰ।
ਚੱਲ ਆ ਜਾ।
ਠੋਲੂ ਤਾਂ ਬੰਦਾ ਠੀਕ ਆ ਯਾਰ, ਹੈਪੀ ਮੇਰਾ ਸਰਕ ਦਾ ਕੰਮ ਗਾਲਦਾ ਵਿੱਚ। ਕੋਈ ਨੀ, ਆ ਜਾਂਦੇ ਠੋਲੂ ਨੂੰ, ਗੱਲ ਕਰਦੇ ਆ ਉਹਦੇ ਨਾਲ ਵੀ ਇਹਦੇ ਨਾਲ ਨਾ ਰਲਿਆ ਕਰ, ਵੀ ਇਹ ਬੰਦਾ ਬੇਕਾਰ ਹੀ ਐ, ਵੀ ਫਿੱਕ ਪਵਾਉਂਦਾ ਆਪਣੇ ਚ। ਇੱਧਰ ਹੀ ਆਉਂਦਾ ਹੁੰਦਾ ਉਹ, ਆ ਜਾਣ ਦੇ, ਮੈਂ ਕਰਦਾ ਗੱਲ ਉਹਦੇ ਨਾਲ। ਓਏ ਠੋਲੂ।
ਹਾਂ, ਕਿਵੇਂ ਸੁਰਲੀ ਓਏ?
ਖੇਡਿਆ ਗੁੱਲੀ ਡੰਡਾ?
ਹਾਂ, ਖੇਡਿਆ।
ਅੱਛਾ, ਬਹਿ ਜਾ।
ਕੋਈ ਨਾ, ਬਹਿ ਤਾਂ ਜਾਣਾ।
ਉਹ ਤੇਰੇ ਗੱਲ ਕਰਨੀ ਸੀ ਇੱਕ ਤੇਰੇ ਨਾਲ।
ਕਿਵੇਂ ਓਏ?
ਓਏ ਯਾਰ, ਹੈਪੀ ਬੰਦਾ ਬੇਕਾਰ ਹੈ।
ਕਿਉਂ?
ਹਾਂ, ਉਦੋਂ ਮੈਂ ਸੁਣਿਆ ਸੀਗਾ ਵੀ ਉਹ ਐਂ ਕਹਿੰਦਾ ਸੀ।
ਹਾਂ।
ਕਹਿੰਦਾ ਵੀ ਉਹ ਬੰਦਾ ਵੀ ਮਤਲਬ ਜਿਹੜਾ ਹੈਗਾ ਠੋਲੂ, ਉਹਨੂੰ ਮੈਂ ਪੜ੍ਹਨ ਨਹੀਂ ਦਿੰਦਾ ਤੇ ਨਾ ਸਕੂਲ ਵਿੱਚ ਜਾਣ ਦੇਵਾਂ ਉਹਨੂੰ।
ਅੱਛਾ ਯਾਰ।
ਹਾਂ।
ਇਹੋ ਜਿਹਾ ਤਾਂ ਬੰਦਾ ਹੈ ਨਹੀਂ ਹੈਪੀ ਯਾਰ।
ਓਏ ਭਰਾਵਾ ਹੈਗਾ, ਮੈਂ ਸੁਣਿਆ, ਕੰਨੀਂ ਸੁਣਿਆ ਆਪਦੇ।
ਕੋਈ ਨਾ, ਫਿਰ ਮੈਂ ਦੱਸੂਗਾ ਉਹਨੂੰ ਜਾ ਕੇ। ਹੈਪੀ ਓਏ।
ਹਾਂ।
ਮੇਰੇ ਬਾਰੇ ਸੁਰਲੀ ਨੂੰ ਕਹਿੰਦਾ ਤੂੰ?
ਮੈਂ ਤਾਂ ਕੁਛ ਨਹੀਂ ਆਖਿਆ ਸੁਰਲੀ ਨੂੰ ਯਾਰ।
ਉਹ ਕਹਿੰਦਾ ਸੀ ਵੀ ਤੂੰ ਮੈਨੂੰ ਪੜ੍ਹਨ ਨਹੀਂ ਦਿੰਦਾ।
ਹਾਂ। ਸਹੁੰ ਖਾ।
ਨਾ ਹੀ ਤੂੰ ਮੈਨੂੰ ਸਕੂਲ ਜਾਣ ਦਿੰਦਾ ਗਾ।
ਨਾ ਯਾਰ, ਮੈਂ ਤਾਂ ਆਖਿਆ ਹੀ ਨਹੀਂਗਾ।
ਆਖਿਆ ਯਾਰ, ਆ ਜਾ, ਤੈਨੂੰ ਮੂੰਹ ਤੇ ਕਰਾ ਦਿੰਦਾ ਉਹਦੇ।
ਕਿੱਥੇ ਆ ਹੁਣ?
ਉੱਥੇ ਹੀ ਬੈਠਾ ਹੋਊਗਾ ਉਹ ਪੁਲੀ ਜਿਹੀ ਤੇ।
ਕਿੱਥੇ, ਉੱਥੇ ਬੈਠਾ ਸੀਗਾ?
ਹਾਂ।
ਚੱਲ ਆਇਆ ਫਿਰ।
ਆ ਜਾ। ਇਹ ਯਕੀਨ ਤੇਰੇ ਤੇ ਮੈਨੂੰ ਹੈ ਨਹੀਂ।
ਓ ਯਾਰ, ਮੈਂ ਤਾਂ ਕੁਛ ਆਖਿਆ ਹੀ ਉਹਨੂੰ।
ਬਸ ਯਾਰ, ਆ ਜਾ।
ਕੋਈ ਨੀ, ਆਪਾਂ ਪੁੱਛਦੇ ਹਾਂ।
ਆ ਜਾ। ਉਹ ਬੈਠਾ।
ਤੂੰ ਕੀ ਕਹਿੰਦਾ ਸੀ ਇਹਨੂੰ ਓਏ?
ਨਾ ਵੀ, ਮੈਂ ਤਾਂ ਕੁਝ ਕਿਹਾ ਹੀ ਨਹੀਂ।
ਤੇ ਇਹ ਕਹੀ ਜਾਂਦਾ ਗਾ ਮੈਨੂੰ ਆਇਆ ਕਹਿੰਦਾ ਸੀਗਾ।
ਕਿਹਾ ਕਿਉਂ ਨਹੀਂ? ਹੁਣ ਤਾਂ ਤੂੰ ਕਿਹਾ ਸੀ ਯਾਰ।
ਹੈਂ?
ਯਾਰ ਮੈਂ ਤਾਂ ਕਿਹਾ ਹੀ ਨਹੀਂ ਕੁਛ।
ਮੁੱਕਰਦਾ ਕਦੋਂ ਆ?
ਤੇ ਇਹ ਕਹਿੰਦਾ ਮੈਨੂੰ ਪੜ੍ਹਨ ਨਹੀਂ ਦਿੰਦਾ ਵੀ ਹੈਪੀ ਕਹਿੰਦਾ ਗਾ, ਮੈਂ ਕਦੋਂ ਆਖਿਆ ਇਹਨੂੰ ਓਏ?
ਹਾਂ, ਤੂੰ ਆਖਿਆ ਨਹੀਂ?
ਨਾ ਯਾਰ, ਮੈਂ ਕੁਛ ਕਿਹਾ ਹੀ ਨਹੀਂ ਬਈ ਤੈਨੂੰ ਯਾਰ, ਮੈਂ ਕੁਛ ਕਿਹਾ
ਕਿਹਾ ਕਿਉਂ
ਕਿਹਾ ਕਿਉਂ ਨੀ ਗਾ?
ਹੀ ਨਹੀਂ।
ਨਹੀਂ ਬਾਈ ਯਾਰ?
ਓਏ ਕੀ ਕਿਹਾ ਯਾਰ, ਮੈਂ ਕੁਛ ਨਹੀਂ ਕਿਹਾ।
ਲੈ ਪਛਾਣ ਆ ਮੂੰਹ ਤੇ।
ਐ ਨਹੀਂ ਮੰਨਦਾ ਇਹ।
ਓਏ ਕੁਛ ਨਹੀਂ ਕਿਹਾ।
ਹਾਂ, ਇਹਨੂੰ ਬਣਾਉਣਾ ਹੀ ਪਊਗਾ ਹਨਾ ਬੱਕਰਾ।
ਬੱਕਰਾ ਬਣਾ ਇਹਨੂੰ।
ਓ ਬਾਈ ਓਏ ਓਏ।